ਸਹਿਜੂ ਨੂੰ ਬਈ ਦਿੰਦੇ ਸੀ ਉਹ ਵੀਹ ਲੱਖ ਰੁਪਈਆ, ਤੇ ਸਹਿਜੂ ਕਹਿੰਦੀ ਬਹੁਤ ਘੱਟ ਆ। ਸਹਿਜੂ ਕਹਿੰਦੀ ਮੈਨੂੰ।
ਫੇਰ ਫੇਰ ਪਾਪਾ ਨੇ
ਬਾਕੀ ਅੰਬਾਨੀ ਦੇ ਮੁੰਡੇ ਦਾ ਵਿਆਹ ਸੀਗਾ, ਸਾਨੂੰ ਉਹਨੇ ਸੱਦਿਆ ਸੀਗਾ ਪਰ ਆਪਾਂ ਨਹੀਂ ਜਾ ਸਕੇ ਕਿਉਂਕਿ ਸਹਿਜੂ ਦਾ ਰਿਜ਼ਲਟ ਸੀਗਾ ਤੇ ਉੱਥੇ ਫਿਰ ਦਿਲਜੀਤ ਆਪਣਾ ਭਰਾ ਗਿਆ ਸੀਗਾ।
ਪਾੜੂ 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 ਮੈਂ ਮੈਂ ਕਿਹਾ ਮੈਂ ਕਿਹਾ
ਉਹ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ
ਤੇ ਸਹਿਜੂ ਸਾਡੀ ਦਾ ਅੱਜ ਸੀਗਾ ਰਿਜ਼ਲਟ ਤੇ ਅਸੀਂ ਆਏ ਆ ਸੁਣ ਕੇ।
ਹੱਲੇ ਨਹੀਂ ਦੱਸਣਾ ਸੀ ਕਿਉਂਕਿ ਸਹਿਜੂ ਹੋ ਗਈ ਆ ਫੇਲ ਫੇਲ ਫੇਲ।
ਏ ਫੇਰ ਹੋ ਗਈ।
ਦੋਸਤੋ, ਬਹੁਤ ਮਾੜੀ ਖਬਰ ਆ, ਸਹਿਜੂ ਦਾ ਰਿਜ਼ਲਟ ਸੀ ਤੇ ਸਹਿਜੂ ਹੋ ਗਈ ਫੇਲ।
ਓ ਸਹਿਜੂ ਅੱਜ ਤਾਂ ਪੁੱਛ, ਸਹਿਜੂ ਨਹੀਂ ਪੁੱਛਦੇ ਆ, ਸਹਿਜੂ ਤਾਂ ਫੇਲ ਹੋਈ ਕਿ ਪਾਸ?
ਮੈਂ ਤਾਂ ਬਹੁਤ ਦੁਖੀ ਆ, ਮੈਂ ਕੀ ਕਰਾਂ।
ਸਹਿਜੂ ਪਾਸ ਹੋ ਗਈ ਹੈ ਜੀ।
ਸਹਿਜੂ ਫੇਲ ਹੋ ਗਈ।
ਪਾਸ ਹੋਈ ਆ।
ਸਹਿਜੂ ਪਾਸ ਹੋ ਗਈ ਹੈ ਜੀ।
ਸਾਰੇ ਜਾਣੇ ਕਹਿੰਦੇ ਹੁੰਦੇ ਸੀ ਕੁੜੀ ਨੂੰ ਪੜ੍ਹਾ ਲਓ, ਇਹ ਪੜਾਇਆ ਨਹੀਂ। ਨਹੀਂ ਦੋਸਤੋ, ਬਹੁਤ ਪੜਾਇਆ ਸੀ ਸਹਿਜੂ ਨੇ, ਬਹੁਤ ਮਿਹਨਤ ਕੀਤੀ।
ਸਹਿਜੂ ਫੇਲ ਹੋ ਗਈ।
ਸਹਿਜੂ ਦੇ ਇੱਥੇ ਸੂਈ ਵੀ ਲੱਗੀ ਸੀ ਤਾਂ ਵੀ ਸਹਿਜੂ ਪੇਪਰ ਪੁੱਟ ਗਈ। ਸਹਿਜੂ ਕਹਿੰਦੀ ਮੇਰੇ
ਸਹਿਜੂ ਦੇ ਡਰਿੱਪਾਂ ਵੀ ਲੱਗੀਆਂ ਸੀਗੀਆਂ ਤਾਂ ਵੀ ਸਾਡਾ ਪੁੱਤ ਨੇ ਪੇਪਰ ਪਾ ਕੇ ਆਏ।
ਸਹਿਜੂ ਕਹਿੰਦੀ ਮੇਰੇ ਡੋਲਿਆ ਜਾਣਾ ਮੰਮੀ, ਕੋਈ ਨਾ ਮੈਂ ਪੜੂੰਗੀ ਪੜੂੰਗੀ ਪੜੂੰਗੀ, ਪੇਪਰ 'ਚ ਪਾਸ ਹੋਊਂਗੀ ਹੋਊਂਗੀ ਹੋਊਂਗੀ। ਜੋ ਕਿ ਅੱਜ ਸਹਿਜੂ ਨੇ ਕਰਕੇ ਦਿਖਾਇਆ ਯਾਰ, ਸਹਿਜੂ ਹੋ ਗਈ ਪਾਸ।
ਸਹਿਜੂ ਹੋ ਗਈ ਹੈ ਜੀ ਪਾਸ ਤੇ ਬਹੁਤ ਵਧੀਆ ਲੱਗਿਆ ਸਾਨੂੰ ਸਹਿਜੂ ਦੀ ਸਟੱਡੀ।
ਥੋੜੀ ਬਰਫੀ ਪਤਾ ਕੀ, ਬਰਫੀ ਤਾਂ ਲਿਆਂਦੀ ਇਹਨੇ, ਆਪੂ ਹੀ ਖਾ ਲਈ, ਆਪਣੇ ਜੋਗੀ ਬਰਫੀ ਲਿਆ ਕੇ ਆਪਣੇ ਜੋਗੀ ਖਾ ਲਈ। ਚਲੋ ਜੀ,
ਆਪਣੇ ਜੋਗੀ ਬਰਫੀ ਲੈ ਕੇ ਤਾਂ ਆਪੇ ਖਾ ਖੂ ਕੇ ਤਾਂ ਚਲੋ ਜੀ ਨਜ਼ਾਰੇ ਲੈ ਘੁੰਮ ਫਿਰ ਕੇ ਚਲੋ।
ਤੇ ਸਾਨੂੰ ਆ ਕੇ ਦੱਸਤਾ ਏਦਾਂ ਹੀ ਫੋਕਾ ਹੀ ਕਿ ਮੈਂ ਪਾਸ ਹੋ ਗਈ। ਸਹਿਜੂ ਦੀ ਸਹਿਜੂ ਦੀ ਮੈਡਮ ਨੇ ਵੀ ਕਿਹਾ ਕਿ ਕੁੜੀ ਤੁਹਾਡੀ ਬਹੁਤ ਇੰਟੈਲੀਜੈਂਟ ਆ।
ਦਾਦੇ ਸਹਿਜੂ ਤੂੰ ਵੀ ਆ ਜਾ। ਦਾਦੇ ਸਾਰਿਆਂ ਨੂੰ ਕਿਹਾ ਹਾਂਜੀ ਦੋਸਤੋ
ਤੇ
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮੈਂ ਹੋ ਗਈ ਹਾਂ ਕਿ ਫੇਲ ਪਾਸ।
ਪਾਸ
ਸਹਿਜੂ ਹੋ ਗਈ ਆ ਜੀ ਪਾਸ। ਤੇ
ਸਹਿਜੂ ਲੈ ਕੇ ਆਈ ਜੀ ਸੌ ਬਟਾ ਸੌ ਨੰਬਰ, ਸੌ ਬਟਾ ਸੌ ਨੰਬਰ।
ਤੂੰ ਵੱਡਾ ਚੋਰ
ਤੇ ਹਿੱਲੀ ਛਾੜੀ
ਤੇ
ਨੰਬਰ।
ਕਰਕੇ ਨੰਬਰ ਲਏ
ਹੁਣ ਸਹਿਜ ਦੇ ਸਕੂਲ ਜਿਹੜੇ ਆ ਉਹ ਲੱਗ ਜਾਣੇ ਆ ਹੋਰ ਥੋੜ੍ਹੇ ਟਾਈਮ ਤੱਕ।
ਸਹਿਜੂ ਤੇ ਜਿਹੜੀ ਐਡਮਿਸ਼ਨ ਚਾਲੂ ਹੋ ਜਾਣੀ ਆ ਪੰਦਰਾਂ ਨੂੰ, ਫਿਰ ਬੁੱਕਾਂ ਮਿਲਣੀਆਂ ਇਹਨੂੰ ਕੱਲ ਪਰਸੋਂ ਪਰਸੋਂ
ਬੁੱਕਸ ਇਹਦੀਆਂ ਮਿਲ ਜਾਣੀਆਂ ਆ ਕੱਲ੍ਹ ਪਰਸੋਂ ਤੱਕ ਤੇ ਫਿਰ ਇਹ ਤੋਂ ਬਾਅਦ ਸਹਿਜੂ ਦੇ ਸਕੂਲ ਹੋ ਜਾਣੇ ਸਟਾਰਟ ਤੇ ਫਿਰ ਸਕੂਲੇ ਜਾਊ ਕਰੂਗੀ ਤੇ ਅਸੀਂ ਵੀ ਫਿਰ ਜਾਵਾਂ ਕਰਾਂਗੇ।
ਸਿਰਫ ਦਸ ਕੁ ਦੇਣਾ ਹੋਰ ਉਹ ਬਸ, ਫੇਰ ਸਹਿਜੂ ਸਕੂਲ ਲੱਗਣੇ ਸਟਾਰਟ ਹੋ ਜਾਣੇ ਆ ਤੇ ਸਹਿਜੂ ਨੂੰ ਫੇਰ ਪੜ੍ਹਾਈਆਂ ਚਾਲੂ। ਤੇ ਸਹਿਜੂ ਨੂੰ ਹੁਣ ਟਿਊਸ਼ਨ ਵੀ ਰਖਾਉਣੀ ਆ ਕਿਉਂਕਿ ਸਹਿਜੂ ਹੋ ਗਈ ਆ ਯੂ ਕੇ ਜੀ ਚ, ਨਰਸਰੀ ਵੀ ਕਰ ਲਈ ਇਹਨੇ, ਐਲ ਕੇ ਜੀ ਵੀ ਕਰ ਲਈ, ਯੂ ਕੇ ਜੀ ਚ ਹੋ ਗਈ ਆ। ਫਿਰ ਇਹਨੇ ਹੁਣ ਆਇਆ ਅੱਜ ਫਸਟ ਦੇ ਫਸਟ ਦੇ ਫੇਰ ਮੈਡਮ ਕੱਢਿਆ ਕਰੂਗੇ ਫਸਟ, ਸੈਕਿੰਡ, ਥਰਡ। ਫਿਰ ਤੁਹਾਨੂੰ ਦੱਸਾਂਗੇ ਸਹਿਜੂ ਫਸਟ ਆਉਂਦੀ, ਸੈਕਿੰਡ ਆਉਂਦੀ ਕਿ ਥਰਡ ਆਉਂਦੀ। ਹਾਂ ਸਹਿਜੂ, ਹਨਾ ਹਨਾ ਹਨਾ।
ਹਾਂਜੀ,
ਨਾਲੇ ਮੈਂ ਦੋਸਤੋ ਚਲਾਇਆ ਅੱਜ ਸਾਈਕਲ,
ਅੱਜ ਦੇਖਿਆ ਅਮਨ ਨੇ ਸਾਈਕਲ ਚਲਾ ਕੇ, ਆ ਇੰਸਟਾਗ੍ਰਾਮ 'ਤੇ ਰੀਲ ਪਾਵਾਂਗੇ, ਸਾਈਕਲ ਚਲਾ ਕੇ ਦੇਖਿਆ ਇਹਨੇ ਬੜੇ ਚਿਰਾਂ ਬਾਅਦ।
ਮੈਂ ਰੀਲ ਪਾਉਂਗੀ ਇੰਸਟਾਗ੍ਰਾਮ ਤੇ।
ਤੇ ਉੱਦਾਂ ਵੀ ਸਾਰਿਆਂ ਨੇ ਸਾਈਕਲ ਜ਼ਰੂਰ ਚਲਾਇਆ ਕਰੋ, ਇੱਕ ਤਾਂ ਸਰੀਰ ਤੰਦਰੁਸਤ ਰਹਿੰਦਾ ਤੇ ਜਿਹਨਾਂ ਨੂੰ ਮੋਟਾਪਾ ਆ ਉਹਨਾਂ 'ਤੇ ਮੋਟਾਪਾ ਮੋਟਾਪਾ ਨਹੀਂ ਆਉਂਦਾ।
ਮੈਂ ਲੱਗੀ ਡਿੱਗਣ।
ਸਾਈਕਲ ਚਲਾਉਣ ਦੇ ਨਾਲ ਬਹੁਤ ਹੀ ਬੈਨੀਫਿਟ ਆ ਸਾਈਕਲ
ਗੱਜ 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 ਗੱਜ
ਮੈਂ ਤਾਂ ਸਾਈਕਲ
ਚਲਾਉਣ ਦੇ।
ਗੱਜ ਗੱਜ ਗੱਜ।
ਹੀ ਚਲਾਉਂਦੀ ਆ।
ਸਹਿਜੂ ਵੀ ਸਾਈਕਲ ਹੀ ਚਲਾਉਂਦੀ ਆ।
ਤੇ ਮੈਂ ਸਾਨੂੰ ਤਾਂ ਲੱਗਦਾ ਸੀ ਕਿ ਛੁੱਟੀਆਂ ਨਹੀਂ ਪਾਉਂਗੇ ਸੈਜੂ ਨੂੰ, ਬਟ ਛੁੱਟੀਆਂ ਪੈ ਗਈਆਂ ਪੰਦਰਾਂ ਤਰੀਕ ਤੱਕ। ਤਾਂ ਫਿਰ ਹੁਣ ਆਪਾਂ ਥੋੜਾ ਚਿਰ ਘੁੰਮਾ ਫਿਰਾਂਗੇ, ਜਿੱਥੇ ਜਾ ਹੋਏ ਜਾਵਾਂਗੇ। ਤੇ ਯਾਰ ਤਾਂ ਕਿਤੇ ਜਾ ਵੀ ਨਹੀਂ ਹੋਇਆ ਜਦੋਂ ਸੈਜੂ ਦੇ ਪੇਪਰ ਤੋਂ ਬਾਅਦ ਨਾ।
ਆ ਸਹਿਜੂ ਦਾ ਖਟਾਰਾ ਆਉਣਗਾ, ਖਟਾਰਾ ਲੈ ਕੇ ਆਈ ਅੱਗੇ ਆਪਣਾ,
ਇਹਨੂੰ ਮੈਂ ਕਿਹਾ ਸਾਈਕਲ ਮਗਰ ਬਹਿ ਜਾ, ਬੈਠੀ ਨਹੀਂ, ਡਰਦੀ ਨਹੀਂ, ਡਰਪੋਕ ਆ ਇਹ।
ਖਟਾਰਾ ਲੈ ਕੇ ਆਈ ਆਪਣਾ ਖਟਾਰਾ।
ਉਹ ਕਹਿੰਦੀ ਤੁਹਾਨੂੰ ਚਲਾਉਣਾ ਨਹੀਂ ਆਉਂਦਾ। ਲੈ
ਆ ਸਹਿਜੂ ਆਪਣੇ ਖਟਾਰੇ ਤੇ ਜਾ ਰਹੀ ਆ। ਸਹਿਜੂ ਆਪਣੇ ਖਟਾਰੇ ਤੇ ਜਾ ਰਹੀ ਹੈ, ਦੇਖੋ ਭਗਤੋ, ਆਹ ਦੇਖੋ ਖਟਾਰਾ ਇਹਦਾ, ਖਟਾਰੇ ਤੇ ਜਾ ਰਹੀ ਸਹਿਜੂ ਆਪਣੇ।
ਬਸ ਆਹ ਹੀ ਆਉਂਦਾ ਇਹਨੂੰ। ਸਾਨੂੰ ਕਹਿੰਦੀ ਹੈ ਕਿ ਤੁਹਾਨੂੰ ਸਾਈਕਲ ਨਹੀਂ ਆਉਂਦਾ।
ਤੇ
ਆਪੂ ਆਪੂ ਇਹਨੂੰ ਹੇਰੇ ਵੀ ਨੀ ਪੈਂਡਰ ਮਾਰਨੇ ਆਉਂਦੇ।
ਆਪੂ ਕਿਹੜਾ ਨੂੰ ਆਉਂਦਾ ਚਲਾਉਣ ਲਈ।
ਉਹਦੇ ਆ
ਤੇ ਆਪਾਂ ਲੈ ਕੇ ਆਏ ਆ ਬਾਲਣ ਜਾ ਕੇ ਬੜੀ ਦੂਰੋਂ ਚੁੱਕ ਕੇ ਬਾਲਣ ਲਿਆਂਦਾ ਆ, ਤੇ ਬਾਲਣ ਰੱਖਾਂਗੇ ਹੁਣ ਉੱਥੇ।
ਪਤਾ ਮੈਨੂੰ
ਬਾਕੀ ਤੁਸੀਂ ਵੀ ਦੱਸਿਓ ਸਾਰੇ ਜਾਣੇ ਕਿ ਮੌਸਮ ਤੁਹਾਡੇ ਇੱਧਰ ਕਿੱਦਾਂ ਦਾ ਆ। ਇੱਧਰ ਸਾਡੇ ਬੱਦਲਬਾਜੀ ਆ ਥੋੜ੍ਹੀ ਥੋੜ੍ਹੀ। ਤੇ ਲਓ ਜੀ ਕਰੋ ਗੱਲ ਬਾਕੀ ਗੱਲਬਾਤ।
ਮੌਸਮ ਬਹੁਤ ਖਰਾਬ ਹੋਇਆ ਅੱਜ, ਮੈਨੂੰ ਠੰਡ ਲੱਗੀ ਜਾਂਦੀ ਆ। ਅੱਜ ਮੈਨੂੰ ਠੰਡ ਲੱਗੀ ਜਾਂਦੀ ਆ। ਆ ਹਨੇਰਾ ਹਨੇਰਾ ਜਿਹਾ ਹੋਇਆ ਅੱਜ।
ਬੱਦਲਬਾਜੀ ਜ਼ਿਆਦੇ ਆ।
ਅੱਜ ਸਾਡੀ ਕੁੜੀ ਦੇ ਨੈਪੀਆਂ ਵੀ ਜਿਹੜੀਆਂ ਹੈਂ
ਕਿੰਨਵੀਂ ਚ ਹੋਈ ਸਾਰੇ ਹੁਣ? ਯੂਕੇਜੀ
ਯੂ ਕੇ ਜੀ ਚ, nursery ਪਹਿਲਾਂ ਕੀਤੀ, ਫੇਰ ਕੀਤੀ ਸੈਜੂ ਨੇ ਐਲ ਕੇ ਜੀ, ਹੁਣ ਹੋਈ ਯੂ ਕੇ ਜੀ ਚ।
you ਹੁਣ ਹੋ ਗਈ ਸੈਰ ਸਾਡੀ ਯੂਕੇਜੀ ਵਿੱਚ।
ਸਾਰੇ ਜਾਣੇ ਸੈਜੂ ਨੂੰ ਜ਼ਰੂਰ ਵਧਾਈਆਂ ਦਿਓ ਪਾਸ ਹੋਈ ਦੀਆਂ। ਕਮੈਂਟ ਪਿਆਰਾ ਜਿਹਾ ਕਮੈਂਟ ਕਰਿਓ, ਜੋ ਕਿ ਆਪਾਂ ਸੈਜੂ ਨੂੰ ਪੜ੍ਹਾਵਾਂਗੇ ਕਿ ਸੈਜੂ ਤੇਰੇ ਲਈ ਇੰਨੇ ਪਿਆਰੇ ਪਿਆਰੇ ਕਮੈਂਟ ਆਏ ਆ। ਤੇ ਸੈਜੂ ਨੂੰ ਦੱਸਾਂਗੇ ਆਪਾਂ ਫੇਰ ਕਿਹਨੇ ਕਿਹੜਾ ਕਮੈਂਟ ਕੀਤਾ।
ਇਹਦੀ ਸਟੱਡੀ ਆਪਾਂ ਵਧੀਆ ਤਰੀਕੇ ਨਾਲ ਕਰਾਵਾਂਗੇ ਸਾਰੀ। ਜਿਹੜੇ ਵੀ ਸਾਡੇ ਵੀਰ ਭੈਣ ਸਾਨੂੰ ਇਹਨਾਂ ਨੂੰ ਕਹਿੰਦੇ ਆ ਕਿ ਪੜ੍ਹਾਉਂਦੇ ਨੇ ਤੁਸੀਂ, ਸਾਨੂੰ ਜ਼ਿਆਦਾ ਫਿਕਰ ਆ ਸਾਡੇ ਬੱਚੇ ਦਾ, ਅਸੀਂ ਪੜ੍ਹਾਉਣਾ ਕਿੱਦਾਂ ਨਹੀਂ ਪੜ੍ਹਾਉਣਾ ਸਾਨੂੰ ਪਤਾ ਆ। ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਐਤਕੀ ਐਤਕੀ ਤਾਂ ਸੈਜੂ ਨੂੰ ਟਿਊਸ਼ਨ ਵੀ ਲਗਾ ਲੈਣਾ ਆ ਅਸੀਂ। ਟਿਊਸ਼ਨ ਅਸੀਂ ਤਾਂ ਲਗਵਾਉਣਾ ਕਿਉਂਕਿ ਬੱਚੇ ਦੀ ਪੜ੍ਹਾਈ ਗਾਂਹ ਗਾਂਹ ਉਹ ਹੋਈ ਜਾਂਦੀ ਆ, ਜ਼ਿਆਦਾ ਹਾਈ ਹੋਈ ਜਾਂਦੀ ਆ, ਜੋ ਕਿ ਸਾਨੂੰ ਅਭੀ ਨਹੀਂ ਪੜ੍ਹਨੀ ਆਉਂਦੀ।
ਆਏ ਕਰਦੀ ਆ ਗੁੱਗੜੂ, ਇਹ ਗੁੰਗਲੋ, ਇਹ ਗੁੰਗਲੋ ਕੀ ਕਰਦੀ ਆ?
ਜਿਹੜੀ ਜਿੱਦਾਂ ਦੀ ਹੁਣ ਬੱਚਿਆਂ ਦੀ ਇੰਗਲਿਸ਼ ਹੈ ਨਾ, ਉਹ ਸਾਨੂੰ ਵੀ ਨਹੀਂ ਆਉਂਦੀ ਹੈਗੀ, ਬੜੀ ਟੱਫ ਜਿਹੀ ਆ। ਤੇ ਇਸ ਕਰਕੇ ਮੈਨੂੰ ਵੀ ਕਈ ਵੇਲੇ ਸਮਝ ਨਹੀਂ ਲੱਗਦੀ ਹੈਗੀ। ਇਸ ਕਰਕੇ ਇਹਨੂੰ ਟਿਊਸ਼ਨ ਲਗਾਵਾਂਗੇ ਤਾਂ ਜੋ ਸਮਝ ਲੱਗ ਜਾਇਆ ਕਰੂਗੀ ਸਾਨੂੰ ਵੀ ਕੀ ਲਿਖਿਆ ਆ ਕੀ।
ਓ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਜਸਲੀਨ ਛਿੱਕਾ ਮਾਰਦੀ ਜਸਲੀਨ, ਖਿੱਚ ਖਿੱਚ ਕਰਦੀ, ਖਿੱਚ ਖਿੱਚ
ਇੰਦੀਆਂ ਚਿਕਾ ਖਿੱਚ ਕੇ ਆਉਂ।
ਮੇਰਾ ਮੁੰਡੂ ਖਿੱਚ ਖਿੱਚ।
ਤੇ ਹੁਣ ਗਰਮੀਆਂ ਆ ਗਈਆਂ, ਅਸੀਂ ਮੰਜੇ ਬਣਵਾਵਾਂਗੇ ਆਪਣੇ ਵਧੀਆ ਤਰੀਕੇ ਨਾਲ। ਸਿਆਲ ਲੰਘ ਗਏ, ਹੁਣ ਅੱਗੇ ਗਰਮੀਆਂ ਆ ਗਈਆਂ, ਮੰਜੇ ਬਣਾਉਂਦਾ ਇਹਨੂੰ।
ਹੁਣ ਚੈਨ ਬਈ ਬਾਹਰ ਹੀ ਆਉਂਦੀ ਹੁੰਦੀ ਉਦਾਂ, ਜਿੱਦਾਂ ਮਰਜ਼ੀ ਕੂਲਰ ਲਾ ਲਓ, ਚੈਨ ਬਾਹਰ ਹੀ ਆਉਂਦੀ।
ਪੁਰਾਣੇ ਬਜ਼ੁਰਗਾਂ ਨੂੰ ਬੁਲਾ ਕੇ ਤੇ ਉਹਨਾਂ ਤੋਂ ਮੰਜੇ ਐ ਨਾ ਸੈੱਟ ਕਰਵਾਵਾਂਗੇ ਵਧੀਆ ਜਿਹੇ ਬਣਵਾ ਕੇ, ਤੇ ਫਿਰ ਆਪਾਂ ਇੱਥੇ ਵੀਡੀਓ ਬਣਾਵਾ ਕਰਾਂਗੇ। ਤੇ ਬਾਕੀ ਹੁਣ ਜਾਣਾ ਵੀ
ਉਹ ਜਿਹੜਾ ਬਾਹਰ ਨੀ ਰੰਗ ਬਰੰਗਾ ਜਿਹਾ, ਉਹਨਾਂ ਮੰਜੇ ਬੜੇ ਵਧੀਆ ਬਣਦੇ, ਮੇਰੇ ਡੈਡੀ ਬਣਾਉਂਦੇ ਹੁੰਦੇ ਸੀ। ਹੁਣ ਤਾਂ ਮੇਰੇ ਡੈਡੀ ਇਸ ਦੁਨੀਆ ਤੇ ਨਹੀਂ ਹੈਗੇ, ਨਹੀਂ ਤਾਂ ਮੈਂ ਆਪਣੇ ਡੈਡੀ ਨੂੰ ਲੈ ਆਇਆ ਕਰਨਾ ਸੀ, ਡੈਡੀ ਸਾਡੇ ਮੰਜੇ ਬਣਾ ਜੋ।
ਯਾਦਾਂ ਰਹਿ ਜਾਂਦੀਆਂ ਤੇ ਕੀ ਕਰਨਾ। ਹੋਰ ਦੋਸਤੋ, ਥੋੜਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਸਹਿਜੂ ਨੂੰ ਬਲੈਸਿੰਗ ਦਿਓ, ਸਹਿਜੂ ਨੂੰ ਵਧਾਈਆਂ ਦਿਓ ਤੇ ਸਹਿਜੂ ਨੂੰ ਫਿਰ ਮੈਂ ਨਾ ਸਾਰੇ ਕਮੈਂਟ
ਸੈਜੂ ਦਾ ਕੌਨਫੀਡੈਂਸ ਜਿਹੜਾ ਹੋਰ ਉੱਪਰ ਵਧਾ ਦਿਓ, ਵਧੀਆ ਕਰ
ਤੇ ਮੈਂ ਨਾ ਸਹਿਜੂ ਨੂੰ ਫਿਰ ਕਮੈਂਟ ਸੁਣਾਉਂਗੀ ਪੱਕਾ, ਜਿਹੜਾ ਜਿਹੜਾ ਵੀ ਕਮੈਂਟ ਕਰੂਗਾ। ਤੇ ਸਹਿਜੂ ਕਿੱਦਾਂ ਦਾ,
ਸੈਜੂ ਤੋਂ ਆਪਾਂ thanks ਕਰਵਾਵਾਂਗੇ ਸਾਰਿਆਂ ਨੂੰ।
ਹਾਂ, ਸਾਰਿਆਂ ਨੂੰ ਕਮੈਂਟ ਦਾ ਜਵਾਬ ਦਵਾਂਗੇ ਜਿੰਨਾ ਵੀ ਬਲੈਸਿੰਗ ਦਊਂਗੇ ਸਹਿਜੂ ਨੂੰ।
ਸਹਿਜ ਦਊਗੀ ਇਹ, ਸਹਿਜ ਦੇ ਅੰਡਰ ਆਹ ਕਦੇ ਖਰਾਬ ਕਰੋ ਕਰਦੇ ਨੇ,
ਸਹਿਜੂ ਨੇ ਬਰਫੀ ਤਾਂ ਕੱਲੀ ਨੇ ਖਾ ਲਈ, ਸਾਡੇ ਲਈ ਤਾਂ ਬਰਫੀ ਕੋਈ ਨਹੀਂ ਸਹਿਜੂ ਨੇ ਰੱਖੀ, ਨਾ ਸਾਨੂੰ ਦਿੱਤੀ ਇਹਨੇ ਬਰਫੀ।
ਪਹਿਲੇ ਖਰਾਬ ਹੋ ਗਿਆ, ਫਰਿੱਜ ਚ ਰੱਖਿਆ।
ਹੈਂ,
ਹਾਂ, ਹਲੋ।
ਇਹ ਪ੍ਰਸ਼ਾਦ ਹੀ ਮਿਲਿਆ ਮੰਦਿਰ ਚੋਂ। ਪੁੱਤ ਖਾ ਲਓ ਪ੍ਰਸ਼ਾਦ, ਜਾਂ ਫਿਰ ਅੰਦਰ ਰੱਖ ਦਿਓ, ਸਾਰਿਆਂ ਨੂੰ ਥੋੜਾ ਥੋੜਾ ਵੰਡ ਦਿਓ, ਥੋੜਾ ਥੋੜਾ ਵੰਡ ਦਿਓ ਨਾ ਸਾਰਿਆਂ ਨੂੰ।
ਖਰਾਬ ਕਰੀ ਜਾਂਦੀ ਉਹਦੀ ਉਂਗਲਾਂ ਮਾਰ ਮਾਰ ਕੇ ਵਿੱਚ ਉਹਦੇ।
ਖਾਇਆ
ਕੱਲ ਆਪਾਂ ਗਏ ਸੀ ਮੰਦਿਰ ਤੇ ਮੰਦਿਰ ਜਾ ਕੇ ਉੱਥੋਂ ਪ੍ਰਸ਼ਾਦ ਮਿਲਿਆ ਸੀ ਸਾਡੇ ਦੋਸਤੋ। ਨਾਲੇ ਪ੍ਰਭਾਤ ਫੇਰੀਆਂ ਨਿਕਲਣ ਤੀਆਂ, ਸਹਿਜੂ ਰੋਜ਼ ਤੜਕੇ ਪ੍ਰਭਾਤ ਫੇਰੀ ਤੇ ਜਾਂਦੀ ਆ ਤੇ ਆ ਕੇ ਸੋ ਜਾਂਦੀ ਆ।
ਬਣਾਈ।
ਅੱਜ ਪ੍ਰਭਾਤ ਫੇਰੀ ਤੇ ਵੀ ਗਈ ਸੀਗੀ ਇਹ।
ਸਹਿਜੂ ਪ੍ਰਭਾਤ ਫੇਰੀ ਤੇ ਜਾਂਦੀ ਤੇ ਆ ਆ ਕੇ ਸੋ ਜਾਂਦੀ ਆ। ਸਹਿਜੂ ਗਈ ਸੀ, ਫੇਰ ਪਤਾ ਕੀ ਕੀਤਾ ਇਹਨੇ?
ਹਾਂਜੀ।
ਪ੍ਰਭਾਤ ਫੇਰੀ ਤੇ ਜਾਇਆ, ਜਿਹੜੀ ਉੱਥੋਂ ਬਰਫੀ ਤੇ ਭੁਜੀਆ ਦਾ ਮਿਲਿਆ ਨਾ ਉਹਨੂੰ, ਉੱਠ ਉਹ ਸੋ ਗਏ, ਉੱਠ ਕੇ ਕਹਿੰਦੀ ਹਾਏ ਮੇਰੀ ਬਰਫੀ ਕਿੱਥੇ ਗਈ, ਮੇਰੀ ਬਰਫੀ ਕੌਣ ਖਾ ਗਿਆ। ਇੱਕ ਟੁਕੜੀ ਖਾਧੀ ਬਰਫੀ ਦੀ, ਦੋ ਬਰਫੀ ਟੁਕੜੀਆਂ ਵਿੱਚ। ਹਾਂ, ਇੰਨੀ ਭੁੱਖ ਆ ਇਹ ਹਨਾ ਜਸਲੀਨ? ਆਏ ਕਰਦੀ ਜਸਲੀਨ।
ਜਸਲੀਨ ਵੀ ਤਾਂ ਭੁੱਖੀ ਆ।
ਹਾਏ, ਉਹ ਤਾਂ ਭਲਾਈ ਦੁੱਧ ਹੀ ਪੀਂਦੀ ਹਲੇ,
ਜਸਲੀਨ ਆ ਦੋਦੀ ਇੱਧਰ ਆਉਂਦਾ,
ਫੇਰ ਦੁੱਧ ਪੀਣਾ ਨੀ।
ਇੱਧਰ ਲੰਘਦੀ ਹੁੰਦੀ ਆ।
ਹੂੰ, ਆਪੂ ਇਹ ਰੋਟੀ ਵੀ ਖਾਂਦੀ, ਚੀਜ਼ਾਂ ਵੀ ਖਾਂਦੀ, ਬਨਾਨੇ ਵੀ ਖਾਂਦੀ, ਉਹਨੂੰ ਕਹਿੰਦੇ ਦੁੱਧ ਪੀਣ ਦੀ ਭੁੱਖ ਆ ਉਹ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਕਰਿਓ, ਕਮੈਂਟ ਕਰਿਓ, ਵਧੀਆ ਵਧੀਆ ਜਿਹਾ ਲਾਈਕ ਔਰ ਸ਼ੇਅਰ ਕਮੈਂਟ ਕਰਿਓ। ਬਾਈ ਸਾਹਮਣੇ ਕਰਨਗੇ ਸਾਡੇ ਕੋਲ।
ਤੇ ਸਾਰਿਆਂ ਦੇ ਕਮੈਂਟ ਆਉਂਦੇ ਹੁੰਦੇ, ਦੀਦੀ ਤੁਸੀਂ ਬਲੌਗ ਡੇਲੀ ਅਪਲੋਡ ਕਰਿਆ ਕਰੋ। ਬੱਚਿਆਂ ਨਾਲ ਡੇਲੀ ਨਹੀਂ ਅਪਲੋਡ ਹੁੰਦੇ ਕਿਉਂਕਿ ਸਾਡੀ ਜਸਲੀਨ ਜਿਹੜੀ ਛੋਟੀ ਆ ਬਹੁਤ ਤੰਗ ਕਰਦੀ ਆ। ਰਾਤ ਨੂੰ ਤਾਂ ਮੈਨੂੰ ਜਗਰਾਤਾ ਕਰਵਾਉਂਦੀ ਆ ਤੇ ਦਿਨ ਨੂੰ ਆਪ ਜਾਂਦੀ ਸੋ, ਤੇ ਮੈਨੂੰ ਕਹਿੰਦੀ ਤੁਸੀਂ ਕਰੋ ਕੰਮ। ਹਨਾ ਜਸਲੀਨ?
ਘੁੰਮਣ ਫਿਰਨ ਦੀਆਂ ਲੋਕੇਸ਼ਨਾਂ ਵੀ ਤੁਹਾਨੂੰ ਦਿਖਾ ਲਾਂਗੇ ਸਾਰੀਆਂ, ਹੌਲੀ ਹੌਲੀ ਘੁੰਮ ਜਾਵਾਂ ਕਰਾਂਗੇ।
ਜਿਹੜੇ ਸਾਡੇ ਲਾਗੇ ਲਾਗੇ ਲੋਕੇਸ਼ਨਾਂ ਹੈਗੀਆਂ ਆ ਸਾਡੇ,
ਪਹਿਲੇ ਪਹਿਲੇ ਤਾਂ ਉਹ ਘੁੰਮਾਂਗੇ ਕਿਉਂਕਿ ਸੈਜੂ ਦੇ ਸਕੂਲ ਲੱਗ ਰਹੇ ਆ ਤੇ ਜਦੋਂ ਛੁੱਟੀਆਂ ਹੋ ਗਈਆਂ ਫਿਰ ਤਾਂ ਜ਼ਿਆਦਾ ਚਾਰੇ ਪਾਸੇ ਜਾ ਹੀ ਸਕਦੇ।
ਕਿਉਂਕਿ ਬੱਚਿਆਂ ਦੀ ਪੜ੍ਹਾਈ ਵੀ ਜ਼ਰੂਰੀ ਆ, ਘੁੰਮਣ ਦੇ ਨਾਲ ਨਾਲ ਬੱਚੇ ਦੀ ਪੜ੍ਹਾਈ ਸਭ ਤੋਂ ਜ਼ਰੂਰੀ ਹੈ, ਕਿਉਂਕਿ ਇਹਦੇ ਲਾਈਫ ਟਾਈਮ ਲਈ ਇਹਨੂੰ ਇਹਦੇ ਕੰਮ ਆਉਣ ਵਾਲੀ ਆ ਇਹ, ਤੇ ਅੱਗੇ ਜਾ ਕੇ ਜੋ ਇਹਨਾਂ ਨੇ ਬਣਨਾ ਉਹਨਾਂ ਦੀ ਕਿਸਮਤ ਆ, ਠੀਕ ਆ ਨਾ। ਬਾਕੀ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ।
ਬਾਕੀ
ਪਾਪਾ ਪਹਿਲਾਂ ਜਿਸਲੇ ਸੁੱਕ ਸਕੂਲੋਂ ਜਾ ਕੇ ਫਿਰ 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 ਪਾਪਾ ਨੇ
ਬਾਕੀ ਅੰਬਾਨੀ ਦੇ ਮੁੰਡੇ ਦਾ ਵਿਆਹ ਸੀਗਾ, ਸਾਨੂੰ ਉਹਨੇ ਸੱਦਿਆ ਸੀਗਾ ਪਰ ਆਪਾਂ ਨਹੀਂ ਜਾ ਸਕੇ ਕਿਉਂਕਿ ਸੈਜੂ ਦਾ ਰਿਜ਼ਲਟ ਸੀਗਾ।
ਪਾੜੂ ਪਾੜੂ ਪਾੜੂ।
ਤੇ ਉੱਥੇ ਫਿਰ ਦਿਲਜੀਤ ਆਪਣਾ ਭਰਾ ਗਿਆ ਸੀਗਾ, ਉਹ ਇੱਦਾਂ ਮੈਨੂੰ ਕਹਿੰਦਾ ਭੰਗੜਾ ਦੱਸਿਓ ਕਿੱਦਾਂ ਪਾਈਦਾ, ਫਿਰ ਮੈਂ ਦੱਸਿਆ ਐਂ ਭੰਗੜਾ ਪਾਈਦਾ।
ਮੈਂ ਮੈਂ ਕਿਹਾ ਮੈਂ ਕਿਹਾ ਹੁਣ ਹੁਣ ਇੱਦਾਂ ਹੀ ਇੱਦਾਂ ਹੀ ਹੁਣੀ ਕਰਨੀ ਆ, ਪਹਿਲਾਂ ਸਕੂਲੇ ਜਾ।
ਸਹਿਜੂ ਨੂੰ ਇਨਵਾਈਟ ਆਇਆ ਸੀ ਉੱਥੋਂ ਤੇ ਸਹਿਜੂ ਤੋਂ ਜਾ ਨਹੀਂ ਹੋਇਆ ਕਿਉਂਕਿ ਸਹਿਜੂ ਦਾ ਪੇਪਰ ਸੀ, ਇਸ ਕਰਕੇ ਸੌਰੀ ਸਾਡੇ ਤੋਂ ਨਹੀਂ ਜਾ ਹੋਇਆ।
ਤੇ ਫਿਰ ਉਹਨੂੰ ਮੈਂ ਦੱਸਿਆ ਕਿੱਦਾਂ ਭੰਗੜਾ ਪਾਈਦਾ, ਉਹਨੂੰ ਮੈਂ ਕਿਹਾ ਐਂ ਪਾਈਦਾ ਭੰਗੜਾ ਤਾਂ।
ਬਾਨੀ ਜੀ ਸਾਨੂੰ ਮਾਫ ਕਰਿਓ।
ਤੇ ਬਾਕੀ ਜਿਹੜੀ ਬਾਹਰੋਂ ਆਈ ਸੀ ਰਿਹਾਨਾ ਸਿੰਗਰ ਪੈਂਹਠ ਕਰੋੜ ਦੇ ਵਿੱਚ, ਉਹਦਾ ਵੀ ਸਾਨੂੰ ਫੋਨ ਆਇਆ ਸੀਗਾ ਤੇ ਸਾਡੇ ਤੋਂ ਚੱਕ ਨਹੀਂ ਹੋਇਆ, ਤੇ ਇਸ ਕਰਕੇ ਪਚਾਸੀ ਕਰੋੜ 'ਚ ਸੱਚ ਆਈ ਸੀ ਉਹ, ਕਿਉਂਕਿ ਉਹ ਕਹਿੰਦੀ ਸੀ ਕਿ ਰੇਟ ਡਿਸਾਈਡ ਕਰਿਓ।
ਪੈਂਹਠ ਕਰੋੜ ਸਹਿਜੂ ਨੂੰ ਬਈ ਦਿੰਦੇ ਸੀ ਉਹ ਵੀਹ ਲੱਖ ਰੁਪਈਆ, ਤਾਂ ਸਹਿਜੂ ਕਹਿੰਦੀ ਬਹੁਤ ਘੱਟ ਆ। ਸਹਿਜੂ ਕਹਿੰਦੀ ਮੈਨੂੰ ਵੀ ਕਰੋੜ ਦੋ ਕਹਿੰਦੀ, ਮੈਂ ਵੀਹ ਲੱਖ ਜਿਹੜੀ ਕਹਿੰਦੀ ਉਹਦੀ ਮੈਨੂੰ ਵੀ ਦੋ।
ਸਹਿਜੂ ਨੂੰ ਵੀਹ ਲੱਖ ਚ ਬੁਕਿੰਗ ਕੀਤੀ ਸੀ ਉਹਨਾਂ ਨੇ, ਆਪਾਂ ਮਨਾ ਕਰ ਦਿੱਤਾ।
ਸਹਿਜੂ ਨੇ ਪਰ ਮਨਾ ਕਰਤਾ। ਸਹਿਜੂ ਕਹਿੰਦੀ ਮੈਨੂੰ ਵੀ ਦੋ ਕਰੋੜ ਚਾਹੀਦਾ, ਮੈਂ ਨਹੀਂ ਵੀਹ ਲੱਖ ਚ ਆਉਣਾ ਮੈਨੂੰ ਵੀ।
ਇਹ ਆ ਜੀ ਗੱਪਾਂ ਦਾ ਕੜਾਹ।
ਮੈਨੂੰ ਮੈਂ- ਮੈਨੂੰ ਮੈਨੂੰ ਪਤਾ ਹੀ ਆ ਵੀ ਕਰੋੜਾ ਜ਼ਿਆਦਾ ਹੀ ਹੁੰਦਾ।
ਹੂੰ
ਉਹ ਫਿਰ ਤਾਂ ਹੀ ਮੈਂ ਕਿਹਾ ਸਹਿਜੂ ਕਰੋੜ ਚ ਕਹਿੰਦੀ ਸੀ, ਉਹ ਲੱਖ ਚ ਕਹਿੰਦੇ ਸੀ, ਆਪਾਂ ਕਰੋੜ ਚ ਕਹਿੰਦੇ ਸੀ।
ਹੂੰ ਇਸ ਕਰਕੇ ਸਾਡੇ ਤੋਂ ਉੱਥੇ ਨਹੀਂ ਜਾ ਹੋਇਆ ਤੇ।
ਚਲੋ ਠੀਕ ਹੈ ਦੋਸਤੋ, ਇੱਥੇ ਬਲੌਗ the he and ਕਰਦੇ ਆ ਤੇ ਇੱਦਾਂ ਹੀ ਹੱਸਦੇ ਵੱਸਦੇ ਰਹੋ, ਕਿਉਂਕਿ ਜ਼ਿੰਦਗੀ ਵਿੱਚ ਹੱਸ ਖੇਡ ਕੇ ਜਿਹੜਾ ਟਾਈਮ ਨਿਕਲ ਜਾਵੇ ਉਹ ਤੋਂ ਵਧੀਆ ਕੋਈ ਟਾਈਮ ਨਹੀਂ।
ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਸਾਰਿਆਂ ਨੂੰ ਸਾਰਿਆਂ ਨੂੰ ਇੱਕ ਗੱਲ ਦੱਸਾਂ, ਹੁਣ ਤਾਂ ਇੱਦਾਂ ਹੀ ਹੋਣੀ ਕਰਨੀ ਆ, ਪਹਿਲਾਂ ਸਕੂਲੇ ਜਾ ਕੇ।
ਟਿਊਸ਼ਨ ਜਾਣਾ, ਫੇਰ ਬਾਂਡੇ ਘੁੰਮਣਾ। ਚਲੋ ਠੀਕ ਆ ਦੋਸਤੋ, ਬਾਏ ਬਾਏ।